The Punjab Bolda channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਵੱਲੋਂ ਵੱਡਾ ਐਲਾਨ, ਇਨ੍ਹਾਂ ਗਦਾਰ ਲੀਡਰਾਂ ਨੇ ਮੇਰੇ ਦੋਨੋਂ ਪੁੱਤਾਂ ਨੂੰ ਫਸਾਇਆ ਹੈ। ਆਪਾਂ ਇਸ ਵਿਸ਼ੇ ਨੂੰ ਥੋੜ੍ਹਾ ਜਿਹਾ ਵਿਚਾਰਾਂਗੇ। ਸੋ ਇਸ ਵਿਸ਼ੇ ਤੇ ਕੁਝ ਕੁ ਬੇਨਤੀਆਂ ਜਿਹੜੀਆਂ ਨੇ ਆਪਾਂ ਜ਼ਰੂਰ ਰੱਖਾਂਗੇ। ਸੋ ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਪਿਤਾ, ਉਹਨਾਂ ਦੇ ਭਾਈ ਨੂੰ ਜਿਹੜਾ ਹੈ ਵੱਡੀ ਸਾਜ਼ਿਸ਼ ਦਾ ਸ਼ਿਕਾਰ ਬਣਾਇਆ ਗਿਆ, ਉਹ ਆਪਾਂ ਸਾਰੇ ਜਾਣਦੇ ਹਾਂ। ਇਸ ਗੱਲ ਦੇ ਵਿੱਚ ਕੋਈ ਦੋ ਰਾਵਾਂ ਨਹੀਂ। ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਇੰਨੇ ਵੱਡੇ ਅਟੈਂਪਟ ਟੂ ਮਰਡਰ ਦੇ ਕੇਸ ਔਰ ਪਤਾ ਨਹੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਕੇਸ ਜਿਹੜੇ ਨੇ ਉਹਨਾਂ ਤੇ ਲਗਾ ਰੱਖੇ ਨੇ। ਤੇ ਸਭ ਤੋਂ ਵੱਡੀ ਗੱਲ ਕਿ NSA ਲਗਾਇਆ, ਕਿੰਨੇ ਸਾਲਾਂ ਬਾਅਦ NSA ਨੂੰ ਵਰਤਿਆ ਗਿਆ, ਇਹ ਕਿੰਨੇ ਸਾਲਾਂ ਬਾਅਦ NSA ਜਿਹੜਾ ਹੈ ਉਹ ਲਗਾਇਆ ਗਿਆ ਹੈ। ਬੜੀ ਵੱਡੀ ਗੱਲ ਹੈ, ਸਾਡੇ ਨੌਜਵਾਨਾਂ ਦੇ ਉੱਤੇ ਵੱਡੀ ਸਾਜ਼ਿਸ਼। ਉਹਨਾਂ ਦੇ ਨਾਲ ਨੌਜਵਾਨਾਂ ਦਾ ਕਾਫਲਾ ਜੁੜ ਰਿਹਾ ਸੀ, ਵੱਡੀ ਜਿਹੜੀ ਹੈ ਹੋਰ ਜਥੇਬੰਦੀ ਬਣ ਸਕਦੀ ਸੀ। ਤੇ ਸਾਧ ਸੰਗਤ, ਇਸ ਕਰਕੇ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ 'ਚ ਬੰਦ ਕੀਤਾ। ਉਹਨਾਂ ਦੇ ਭਰਾ ਉਹਨਾਂ ਦੀ ਥਾਂ ਤੇ ਆਣ ਖਲੋਏ, ਉਹਨਾਂ ਨੂੰ ਵੀ ਦੇਖੋ ਬਦਨਾਮ ਕਰਤਾ ਚੱਕ ਕੇ। ਇਹ ਵੱਡੀਆਂ ਸਾਜ਼ਿਸ਼ਾਂ ਨੇ ਸਰਕਾਰਾਂ ਦੀਆਂ। ਜੇ ਆਪਾਂ ਕਹੀਏ ਵੀ ਆਮ ਆਦਮੀ ਵਾਲੇ ਜਾਂ ਕਾਂਗਰਸ ਜਾਂ ਫਿਰ ਅਕਾਲੀ ਦਲ ਜਾਂ ਕੋਈ ਹੋਰ ਜੀ, ਇਹ ਸਾਰੇ ਅਲੱਗ-ਅਲੱਗ ਨੇ, ਇਹ ਕੋਈ ਅਲੱਗ ਨਹੀਂ, ਇੱਕੋ ਟੇਬਲ ਤੇ ਬਹਿ ਕੇ ਖਾਣਾ ਖਾਂਦੇ ਨੇ ਤੇ ਸਾਡੇ ਵਰਗੇ ਲੋਕਾਂ ਨੂੰ ਪਾਰਟੀਆਂ ਦੇ ਨਾਂ ਤੇ ਲੜਾਉਂਦੇ ਨੇ। ਉਹ ਕਹਿੰਦਾ ਵੀ ਤੇਰੀ ਸੱਤਾ ਨੂੰ ਕੋਈ ਨੁਕਸਾਨ ਨਾ ਆਵੇ, ਇਸ ਕਰਕੇ ਮੈਂ ਬੈਠਾ ਤੇ ਤੂੰ ਮੇਰਾ ਧਿਆਨ ਰੱਖੀਂ, ਮੈਂ ਤੇਰਾ ਬਾਈ, ਤੂੰ ਮੇਰਾ ਬਾਈ, ਇਹ ਕੰਮ ਚੱਲਦਾ। ਸੋ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਅੱਜ ਵੀ ਕਹਿੰਦੇ ਨੇ, ਪੰਜਾਬ ਦੇ ਲੋਕੋ ਜਾਗ ਪਾਓ, ਜੇ ਨਾ ਜਾਗੇ ਤੇ ਨੁਕਸਾਨ ਸਾਡਾ ਹੀ ਬਹੁਤ ਵੱਡਾ ਹੋਣਾ। ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਇਸ ਕਰਕੇ ਕਹਿੰਦੇ ਸੀ ਵੀ ਕਿਸਾਨ ਆਪਣੀ ਫਸਲ ਦਾ ਰੇਟ ਆਪ ਤੈਅ ਕਰੇ, ਕੋਈ ਬੇਗਾਨਾ, ਕੋਈ ਇੰਸਪੈਕਟਰ ਆ ਕੇ ਰੇਟ ਕਿਉਂ ਲਾਵੇ। ਇਹ ਸਭ ਤੋਂ ਵੱਡੀ ਗੱਲ ਸੀ ਨਾ। ਪਰ ਬਾਬਾ ਜਰਨੈਲ ਸਿੰਘ ਦੀ ਗੱਲ ਅਸੀਂ ਨਹੀਂ ਸੁਣੀ ਤੇ ਅੱਜ ਅਸੀਂ ਪਛਤਾਉਂਦੇ ਹਾਂ ਤੇ ਸੜਕਾਂ ਤੇ ਧਰਨੇ ਲਾਉਂਦੇ ਹਾਂ ਤੇ ਡਾਂਗਾਂ ਪੈਂਦੀਆਂ ਸਾਡੇ ਤੇ ਪੁੜੇ ਸਾਡੇ ਸਿੱਕਦੇ ਆ। ਅਸੀਂ ਕਹਿੰਦੇ ਹਾਂ ਵੀ ਸਰਕਾਰ ਧੱਕਾ ਕਰਦੀ ਆ। ਉਦੋਂ ਸਾਡੇ ਲੋਕਾਂ ਨੇ ਸਾਥ ਨਹੀਂ ਦਿੱਤਾ। ਜੇ ਸਾਡੇ ਲੋਕਾਂ ਨੇ ਉਦੋਂ ਸਾਥ ਦਿੱਤਾ ਹੁੰਦਾ ਤੇ ਸ਼ਾਇਦ ਅੱਜ ਕੁਝ ਰੂਪਰੇਖਾ ਹੋਰ ਹੁੰਦੀ। ਤੇ ਹੁਣ ਗੱਦਾਰ ਕੌਣ ਹੈ, ਕਿਹੜੇ ਲੋਕ ਗੱਦਾਰ ਨੇ? ਜੇ ਹੁਣ ਕਹੀਏ ਵੀ ਅਕਾਲੀ ਦਲ ਚੰਗਾ, ਅਕਾਲੀ ਦਲ ਚੰਗਾ ਨਹੀਂ। ਜਿਹੜੇ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਵਾ ਦਿੱਤੀਆਂ ਹੋਣ, ਗੁਰੂ ਦੇ ਅੰਗ ਰੋਲ ਦਿੱਤੇ ਹੋਣ ਗਲੀਆਂ ਨਾਲੀਆਂ 'ਚ, ਮਾਫੀ ਦੇ ਦਿੱਤੀ ਹੋਵੇ ਆਪਣੇ ਆਪ ਸਰਸੇ ਵਾਲੇ ਨੂੰ, ਉਹਦੀ ਫਿਲਮ ਚਲਾਈ ਹੋਵੇ, ਕੋਲ ਖੜ੍ਹ ਕੇ ਉਹਦੇ ਪੋਸਟਰਾਂ ਦੀ ਰਾਖੀ ਤੱਕ ਪੰਜਾਬ ਪੁਲਿਸ ਤੋਂ ਕਰਾਈ ਹੋਵੇ, ਤੇ ਉਹ ਲੋਕ ਸਾਡੇ ਹਮਦਰਦ ਹੋਣਗੇ, ਇਹ ਭੁੱਲ ਜਾਓ। ਚੋਣਾਂ ਹੋਈਆਂ ਨੇ ਨਾ ਪਿਛਲੇ ਦਿਨਾਂ ਦੇ ਵਿੱਚ, ਆਪਾਂ ਵੇਖਿਆ ਆ 6 ਮਹੀਨੇ ਹੋਏ ਨੇ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੂੰ, ਆਪਾਂ ਵੇਖਿਆ ਨਾ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਸਮਾਂ ਕੱਢਿਆ ਤੇ ਅਕਾਲੀ ਦਲ ਕਿਸ ਤਰ੍ਹਾਂ ਖਿਲਾਫ ਹੋ ਗਿਆ ਸੀ, ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜ਼ਹਿਰ ਉਗਲਦਾ ਸੀ, ਆਪਾਂ ਸਾਰਿਆਂ ਨੇ ਵੇਖਿਆ। ਸੋ ਇਹ ਮਤ ਭੁੱਲਿਓ ਵੀ ਇਹ ਸਾਡੇ ਹਮਦਰਦ ਨੇ, ਇਹ ਸਾਰੇ ਹੀ ਸਾਡੇ ਦੁਸ਼ਮਣ ਨੇ। ਜਿਹੜਾ ਦਿੱਲੀ ਦੇ ਨਾਲ ਚੱਲਦਾ ਮਿਲ ਕੇ ਉਹ ਦੁਸ਼ਮਣ ਹੀ ਹੈ। ਤੇ ਇਹ ਗੱਲ ਨਾ ਭੁੱਲਿਓ ਵੀ ਸਾਡਾ ਆਪਣਾ ਕੋਈ ਜਿਹੜਾ ਹੈ ਉਹ ਬਹੁਤ ਘੱਟ ਹੈ ਤੇ ਦੁਸ਼ਮਣ ਬਹੁਤੇ ਨੇ। ਇਸ ਗੱਲ ਨੂੰ ਹਮੇਸ਼ਾ ਯਾਦ ਰੱਖਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।